ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪੇਠੇ ਦਾ ਹਲਵਾ। ਇਹ ਪੇਠਾ ਇਸ ਤਰ੍ਹਾਂ ਉਬਾਲ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੁਣ ਲਾਂਗੇ। ਇਹ ਚੀਨੀ, ਖੰਡ, ਇਹ ਡਰਾਈ ਫਰੂਟ ਜਿਹੜਾ ਇਹਦੇ ਚ ਆਪਾਂ ਪਾਵਾਂਗੇ। ਆਪਣੇ ਚੈਨਲ ਦਾ ਨਾਮ ਹੈ ਬਾਵਾ ਫੈਮਲੀ ਸੱਤ ਸੌ ਛਿਆਸੀ। ਸਾਰਿਆਂ ਦਾ ਇਸ ਚੈਨਲ ਤੇ ਸਵਾਗਤ ਹੈ। ਤੁਸੀਂ ਸਾਰੇ ਪ੍ਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੀ ਹੋਵੋਗੇ। ਬਹੁਤ ਆਪ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ।
ਹਲਵਾ ਖਾ ਕੇ ਦੇਖੋ।
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੇਠਾ ਜਿਹੜਾ ਉਬਾਲਿਆ ਹੋਇਆ। ਨਾਲ ਹੀ ਆਪਾਂ ਚੀਨੀ ਪਾ ਦਾਂਗੇ। ਜਿਹੜੇ ਡਰਾਈ ਫਰੂਟ ਭਿਉਂ ਕੇ ਰੱਖੇ ਵੇ ਆ, ਉਹ ਵੀ ਨਾਲ ਹੀ ਪਾ ਦਾਂਗੇ। ਦੋ ਇਲਾਇਚੀਆਂ ਪਾਈਆਂ, ਪੰਜ ਸੱਤ ਦਾਖਾਂ, ਥੋੜ੍ਹਾ ਜਿਹਾ ਖੋਪਾ। ਥੋੜ੍ਹਾ ਜਿਹਾ ਗੈਸ ਦਾ ਸੇਕ ਘੱਟ ਹੀ ਰੱਖਣਾ ਤਾਂ ਕਿ ਥੱਲੇ ਨਾ ਲੱਗੇ।